ਜਿਹੜੇ ਆਪਾਂ ਕਹਿੰਦੇ ਨਾ ਵੀ ਇੱਥੇ ਜੇ ਕੋਈ ਮਸਲਾ ਹੱਲ ਕਰਾਉਣਾ ਤਾਂ ਕੋਈ ਨਿੱਕਾ ਮਸਲਾ ਹੋਵੇ, ਵੱਡਾ ਮਸਲਾ ਹੱਲ ਹੋਵੇ, ਬਿਨਾਂ ਧਰਨੇ ਮੁਜ਼ਾਹਰੇ, ਰੈਲੀਆਂ ਜਾਂ ਪ੍ਰੈਸ਼ਰ ਬਣਾਏ ਬਿਨਾਂ ਹੁੰਦਾ ਨਹੀਂ। ਜਿਹੜਾ ਆਪਾਂ ਰੋਜ਼ ਆਪਾਂ ਸੁਣਦੇ ਹਾਂ, ਫਲਾਣੇ ਥਾਂ ਧਰਨਾ ਲੱਗਿਆ ਪਿਆ, ਅੱਜ ਕਿਸਾਨ ਲਈ ਬੈਠੇ ਆ, ਮਜ਼ਦੂਰ ਧਰਨਾ ਲਈ ਬੈਠੇ ਆ, ਮੁਲਾਜ਼ਮ ਧਰਨਾ ਲਾਉਂਦੇ ਆ, ਜਿਹੜੇ ਆਮ ਲੋਕ ਨੇ ਉਹਨਾਂ ਨੂੰ ਇਹ ਲੱਗ ਸਕਦਾ ਵੀ ਇਹ ਰੋਜ਼ ਦਾ ਕੰਮ ਹੀ ਹੈ। ਜੇ ਹੁਣ ਆਪਾਂ ਨੂੰ ਤਨਖਾਹ ਲੈਣ ਵਾਸਤੇ ਮੰਨ ਲਓ ਧਰਨਾ ਲਾਉਣਾ ਪੈ ਰਿਹਾ, ਇਸ ਤੋਂ ਵੱਡੀ ਟ੍ਰੈਜੇਡੀ ਕੀ ਹੋ ਸਕਦੀ ਹੈ? ਸਾਥੀਓ, ਹਾਲਾਤ ਸਮੇਂ ਨਾਲ ਬਦਲਦੇ ਲਗਾਤਾਰ। ਆਰਥਿਕਤਾ ਜਿਹੜੀ ਪਿੰਡਾਂ 'ਚ ਜਦੋਂ ਸ਼ਹਿਰਾਂ 'ਚ ਮੂਵ ਹੋਇਆ, ਅਧਿਆਪਕ ਜਾਂ ਹੋਰ ਮੁਲਾਜ਼ਮ ਇੱਕ ਅਜਿਹੇ ਘਰ ਬਣਾਉਣ ਵਾਸਤੇ ਸਾਰੇ ਸਾਥੀਆਂ ਨੇ ਪਰਿਵਾਰਾਂ ਵਾਸਤੇ ਬੱਚੇ ਬਾਹਰ ਭੇਜੇ, ਬੱਚਿਆਂ ਵਾਸਤੇ ਕੋਈ ਮੁਲਾਜ਼ਮ ਅਜਿਹਾ ਨਹੀਂ ਨੱਬੇ ਪਚਾਨਵੇਂ ਪਰਸੈਂਟ ਜਿਨ੍ਹਾਂ ਦੇ ਲੋਨ ਨਾ ਹੋਣ। ਹਰੇਕ ਇੱਕ ਤਰੀਕ ਤੋਂ ਲੈ ਕੇ ਪੰਜ ਸੱਤ ਤਰੀਕ ਤੱਕ ਕਿਸ਼ਤਾਂ ਜਾਂਦੀਆਂ ਨੇ। ਇਸ ਵਾਰ ਜਦੋਂ ਤਨਖਾਹ ਲੇਟ ਹੋਈ ਆ ਤਾਂ ਅਧਿਆਪਕ ਜਿੰਨੇ ਫੋਨ ਇੱਥੇ ਤਨਖਾਹ ਕਰਕੇ ਆਏ ਆ, ਇਹ ਪਤਾ ਲੱਗ ਜਾਂਦਾ ਆਮ ਗੱਲਾਂ ਕਰਦੇ ਆ ਜਦੋਂ ਆਪਾਂ ਵੀ ਹਾਲਾਤ ਕੀ ਨੇ। ਜਦੋਂ ਦੀ ਇਹ ਸਰਕਾਰ ਆਈ ਆ, ਮੁਲਾਜ਼ਮਾਂ ਦਾ ਇੱਕ ਮਸਲਾ ਨਹੀਂ, ਮੁਲਾਜ਼ਮ ਡੀਏ ਨੂੰ ਲੰਮਾ ਲੰਮੇ ਸਮੇਂ ਤੋਂ ਲੜ ਰਹੇ ਨੇ। ਮੁਲਾਜ਼ਮਾਂ ਦਾ ਗਿਆਰਾਂ ਪਰਸੈਂਟ ਡੀਏ ਪੈਂਡਿੰਗ ਆ। ਮੁਲਾਜ਼ਮ ਤਨਖਾਹ ਕਮਿਸ਼ਨ ਦੇ ਬਕਾਏ ਲਈ ਲਗਾਤਾਰ ਲੜ ਰਹੇ ਨੇ। ਮੁਲਾਜ਼ਮਾਂ ਦੇ ਏਸੀਪੀ ਸਕੀਮ ਖਤਮ ਕਰਤੀ, ਪੁਰਾਣੀ ਪੈਨਸ਼ਨ ਦਾ ਵਾਸਤੇ ਮੁਲਾਜ਼ਮ ਲਗਾਤਾਰ ਲੜ ਰਹੇ ਨੇ। ਉਹ ਅੱਡ ਮਸਲੇ ਨੇ, ਲਗਾਤਾਰ ਚੱਲਦੇ ਰਹਿੰਦੇ ਨੇ। ਪਰ ਇਹ ਸਰਕਾਰ ਦੀ ਇੱਕ ਚਿੱਠੀ ਆਈ ਸੀ ਵੀ ਸੱਤ ਤਰੀਕ ਤੱਕ ਤਨਖਾਹ ਜਿਹੜੀ ਸਾਡੀ ਸਰਕਾਰ ਜਾਰੀ ਹੋ ਜਾ ਕਰੂਗੀ। ਜੇ ਸੱਤ ਤਰੀਕ ਤੱਕ ਤਨਖਾਹ ਨਹੀਂ ਜਾਰੀ ਨਹੀਂ ਹੁੰਦੀ ਤਾਂ ਉੱਥੋਂ ਦਾ ਜਿਹੜਾ ਉਹ ਅਫਸਰ ਹੈ ਕੋਈ, ਜਿਹੜਾ ਡੀਡੀਓ ਆ, ਉਹਤੇ ਕਾਰਵਾਈ ਕਰਾਂਗੇ ਅਸੀਂ, ਤਨਖਾਹ ਕਿਉਂ ਨਹੀਂ ਜਾਰੀ ਹੋਈ। ਇਹ ਨਹੀਂ ਵੀ ਅੱਜ ਆਪਾਂ ਇੱਥੇ ਆ ਕੇ ਬੈਠ ਗਏ ਤੇ ਇਹਨਾਂ ਨੂੰ ਪਹਿਲਾਂ ਦੱਸ ਕੇ ਨਹੀਂ ਗਏ।
ਹਾਂਜੀ।
ਇਹਨਾਂ ਨੂੰ ਦੋ ਵਾਰੀ ਅਸੀਂ ਦੱਸ ਕੇ ਗਏ ਆ ਕੇ ਵਾਰੀ ਵਾਰੀ ਵਫਦ ਦੇ ਰੂਪ ਦੇ ਵਿੱਚ ਵੀ ਤਨਖਾਹ ਵੀ ਸਾਡੀ ਲੇਟ ਆ, ਤੁਹਾਨੂੰ ਤਨਖਾਹ ਦਿਵਾਉਣੀ ਚਾਹੀਦੀ ਆ।
ਸਤਿ ਸ਼੍ਰੀ ਅਕਾਲ ਜੀ। ਹਾਂ, ਚੱਲ ਚੱਲੀ ਜਾਂਦਾ ਹੈ।
ਇਹ ਗੱਲ ਕਲੀਅਰ ਇੱਕ ਗੱਲ ਮੰਨ ਲਓ ਵੀ ਤਨਖਾਹ ਇਹ ਐ ਨਹੀਂ ਲੇਟ ਵੀ ਇਹ ਉਹੀ ਲੇਟ ਆ, ਇਹ ਇਸ ਦਫ਼ਤਰ ਦੇ ਕਲੈਰੀਕਲ ਦੀ, ਇੱਥੋਂ ਦੇ ਡੀਓ ਦੀ, ਇੱਥੋਂ ਦੇ ਜਿਹੜੇ ਕੋਈ ਜਿਹੜੇ ਸੁਪਰਡੈਂਟ ਨੇ ਉਹਨਾਂ ਦੇ ਨਲਾਇਕੀ ਕਰਕੇ ਲੇਟ ਆਏ। ਜੇ ਜੇ ਮੰਨ ਲੈਂਦੇ ਮਾਨਸਾ ਨਾ ਮਿਲੀ ਹੁੰਦੀ ਜਾਂ ਸਾਰੇ ਪੰਜਾਬ ਦੇ ਬਾਈ ਜ਼ਿਲ੍ਹਿਆਂ 'ਚ ਨਾ ਮਿਲੀ ਹੁੰਦੀ, ਫਿਰ ਤਾਂ ਮੰਨ ਲੈਂਦੇ ਆਪਾਂ। ਜੇ ਸਾਰੇ ਜ਼ਿਲ੍ਹਿਆਂ 'ਚ ਮਿਲ ਗਈ, ਇਕੱਲੇ ਬਠਿੰਡੇ 'ਚ ਨਹੀਂ ਮਿਲੀ, ਇਸ ਇੱਥੋਂ ਇਹ ਕਲੀਅਰ ਆ। ਜੇ ਪ੍ਰਾਈ ਸਾਰੇ ਪ੍ਰਾਇਮਰੀ 'ਚ ਮਿਲ ਗਈ, ਸਾਰੇ ਹਾਈ ਸੈਕੰਡਰੀ ਸਕੂਲਾਂ ਸਾਰੇ 'ਚ ਮਿਲ ਗਈ, ਕਿਤੇ ਮਸਲਾ ਨਹੀਂ ਹੈ ਪੰਜਾਬ ਦੇ ਵਿੱਚ। ਜੇ ਇਕੱਲੇ ਬਠਿੰਡੇ ਜ਼ਿਲ੍ਹੇ ਦਾ ਮਸਲਾ, ਫਿਰ ਇੱਥੇ ਉਹਦੇ ਡੀਓ ਦਫ਼ਤਰ ਦਾ, ਇੱਥੋਂ ਦੇ ਅਧਿਕਾਰੀਆਂ ਦਾ, ਇੱਥੋਂ ਦੇ ਕਲਰਕਾਂ ਦਾ ਇਹ 'ਚ ਰੋਲ ਆ ਕੋਈ ਨਾ ਕੋਈ, ਕੋਈ ਰਿਪੋਰਟ ਭੇਜਣ 'ਚ ਰੋਲ ਆ, ਜਾਂ ਕਿਤੇ ਨਾ ਕਿਤੇ ਜਿਹੜੇ ਕੁਛ ਇਹਨਾਂ ਨੇ ਮੰਗਣਾ ਸੀ, ਬਜਟ ਮੰਗਣਾ ਸੀ, ਉਹ 'ਚ ਉਹ 'ਚ ਪ੍ਰੋਬਲਮ ਆ। ਉਹ ਇਹ ਪੈਰਾਂ ਤੇ ਪਾਣੀ ਨਹੀਂ ਪੈਣ ਦੇ। ਅਸੀਂ ਚਿੱਠੀ ਕੱਢਤੀ, ਚਾਰ ਵਾਰੀ ਭੇਜਤੀ, ਪੰਜ ਵਾਰੀ ਭੇਜਤੀ, ਉਹਦੀ ਕਹਿ ਕੱਢ ਕੇ ਦਿਖਾਉਂਦੇ, ਦਸ ਤਰੀਕ ਨੂੰ ਲੈਟਰ ਪਾਇਆ ਸੀ ਡੀਪੀ ਦਫ਼ਤਰ ਨੂੰ, ਹੁਣ ਫਿਰ ਕਿੰਨੇ ਵਾਰੀ ਮੰਗ ਲਿਆ। ਤੇ ਡੀਪੀ ਫਿਰ ਇਹ ਜੇ ਚਲੋ ਡੀਏ ਲੇਟ ਵੀ ਹੋ ਗਿਆ, ਡੀਓ ਤੋਂ ਜਦੋਂ ਡੀਪੀ ਦਫ਼ਤਰ ਤੋਂ ਮੰਗ ਲਿਆ ਇਹਨਾਂ ਨੇ ਵੀ ਲੇਟ ਹੋ ਗਿਆ, ਫਿਰ ਉੱਥੇ ਹੀ ਬਜਟ ਹੈ ਨਹੀਂ, ਉੱਥੇ ਪਤਾ ਨਹੀਂ ਕਿਹੋ ਜਿਹੇ ਪ੍ਰਬੰਧ ਨੇ। ਸਕੂਲਾਂ ਨੂੰ ਤਨਖਾਹ ਤਾਂ ਅਧਿਆਪਕ ਨੂੰ ਬਜਟ ਦੇਣ, ਤਨਖਾਹ ਦੇਣ ਵਾਸਤੇ ਇੱਕ ਬਜਟ ਤਾਂ ਅਲਾਟ ਹੁੰਦਾ ਹੀ ਆ ਪੂਰੇ ਪੰਜਾਬ ਦਾ ਸਾਰੇ ਸਾਲ ਦਾ, ਤੇ ਉੱਥੋਂ ਵੀ ਕਿਤੇ ਨਾ ਕਿਤੇ ਵੱਡੀ ਪ੍ਰੋਬਲਮ ਰਹੀ ਆ। ਸਾਥੀਓ, ਸਵੇਰ ਜਦੋਂ ਦਾ ਆਪਾਂ ਕੱਲ੍ਹ ਦਾ ਐਲਾਨ ਕੀਤਾ ਤਿੰਨ ਚਾਰ ਦਿਨਾਂ ਦਾ ਵੀ ਆਪਾਂ ਇੱਥੇ ਆਵਾਂਗੇ, ਸਵੇਰ ਦੇ ਪ੍ਰਸ਼ਾਸਨ ਏਡੀਸੀ ਦਫ਼ਤਰ ਆ, ਭਾਵੇਂ ਡੀਓ ਦਫ਼ਤਰ ਵਾਲੇ ਬਾਰ-ਬਾਰ ਫੋਨ ਕਰ ਰਹੇ ਸੀ, ਕਹਿੰਦੇ ਸ਼ਾਮ ਤੱਕ ਬਜਟ ਆ ਜਾਊਗਾ। ਅਖੀਰ ਜਦੋਂ ਅਸੀਂ ਤਿੰਨ ਕੁ ਵਜੇ ਇੱਥੇ ਆਏ, ਮੈਂ ਤੇ ਗੁਰਮੇਲ ਸਿੰਘ ਤੇ ਬੇਅੰਤ ਸਿੰਘ ਸੀ, ਪੌਣੇ ਕੁ ਤਿੰਨ ਵਜੇ ਕਹਿੰਦੇ ਬਜਟ ਆ ਗਿਆ। ਜਦੋਂ ਆ ਕੇ ਲਗਾਤਾਰ ਪਾਉਣ ਲੱਗੇ, ਸਾਥੀਆਂ ਨੇ ਮੈਸੇਜ ਪਾਤਾ, ਬਹੁਤ ਵੱਡੀ ਪੂਰੇ ਜ਼ਿਲ੍ਹੇ 'ਚ ਚਲਾ ਗਿਆ, ਬਜਟ ਆ ਗਿਆ। ਉਹਦੇ ਕਰਕੇ ਗਿਣਤੀ ਪ੍ਰਭਾਵਿਤ ਹੋਈ ਆ। ਨਹੀਂ, ਸਾਨੂੰ ਇਹ ਲੱਗਦਾ ਵੀ ਇੱਥੇ ਕਿਤੇ ਖਾਣ ਬੈਠਣ ਨੂੰ ਥਾਂ ਨਹੀਂ ਹੋਣਾ ਸੀ ਅੱਜ ਨਹੀਂ, ਜਿਹੜਾ ਜਿਹੜਾ ਇਹ ਮਸਲਾ ਸੀ। ਉਹ ਇਹ ਆ ਵੀ ਹੁਣ ਜੇ ਜਨਵਰੀ ਦਾ ਮਸਲਾ ਆ ਗਿਆ, ਫਰ ਜਨਵਰੀ ਦਾ ਬਜਟ ਆ ਗਿਆ, ਫਰਵਰੀ ਦਾ ਹੈ ਨਹੀਂ ਇਹਨਾਂ ਕੋਲੇ। ਫਰਵਰੀ ਦਾ ਜਿੰਨਾ ਬਜਟ ਚਾਹੀਦਾ ਕਹਿੰਦੇ ਅੱਧਾ ਹੀ ਆਇਆ। ਫਿਰ ਇਹ ਮਸਲਾ ਫਿਰ ਅਗਲੇ ਮਹੀਨੇ ਫਿਰ ਖੜਾ ਹੋਊਗਾ। ਇਸ ਕਰਕੇ ਮਸਲਾ ਆਉਣ ਵਾਲੇ ਸਮੇਂ 'ਚ ਇਸ ਦਫ਼ਤਰ ਕਰਕੇ ਨਾ ਖੜਾ ਹੋਵੇ, ਇਹਦੇ ਲਈ ਜੇ ਆਪਾਂ ਅੱਜ ਆਏ ਆ ਤੇ ਇਹਦੀ ਹਲਚਲ ਇਹ ਨਹੀਂ ਵੀ ਕਿਤੇ ਨਾ ਕਿਤੇ ਅਸਰ ਇਹਨਾਂ ਗੱਲਾਂ ਦਾ ਹੁੰਦਾ। ਇਹ ਰਿਪੋਰਟਾਂ ਜਾਂਦੀਆਂ ਨੇ। ਜੇ ਅੱਜ ਬਜਟ ਪੈ ਗਿਆ, ਇਹ ਵੀ ਕਿਤੇ ਆਪਾਂ ਜਿਹੜਾ ਪ੍ਰੈਸ਼ਰ ਬਣਾਉਂਦੇ ਆ ਲਗਾਤਾਰ ਮੀਡੀਆ ਰਾਹੀਂ ਜਾਂ ਕਿਤੇ ਮਿਲ ਕੇ ਗਏ ਆ ਕੱਲ੍ਹ, ਜਾਂ ਸਾਥੀ ਹੋਰ ਵੀ ਕਿਸੇ ਢੰਗ ਨਾਲ ਮਿਲਦੇ ਨੇ, ਉਹਦੇ ਪ੍ਰੈਸ਼ਰ ਦੇ ਵਿੱਚੋਂ ਹੀ ਇਹ ਗੱਲ ਜਿਹੜੀ ਆ ਬਜਟ ਆ ਜਿਹੜਾ ਜਾਰੀ ਹੋਇਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤਨਖਾਹਾਂ ਨਾ ਰੁਕਣ, ਕਿਉਂਕਿ ਤਨਖਾਹਾਂ ਤੋਂ ਬਿਨਾਂ ਨੱਬੇ ਪਰਸੈਂਟ ਮੁਲਾਜ਼ਮ ਨੇ ਜਿਹੜੇ ਇਕੱਲੇ ਤਨਖਾਹਾਂ ਤੇ ਡਿਪੈਂਡ ਨੇ। ਜੋ ਤਨਖਾਹ ਨਹੀਂ ਮਿਲਦੀ, ਇੱਕ ਮਹੀਨਾ ਜਾਂ ਦਸ ਵੀਹ ਦਿਨ ਲੇਟ ਹੋ ਜਾਂਦੀ ਆ, ਮਸਲਾ ਖੜੇ ਹੁੰਦੇ ਆ। ਇਹ ਗੱਲ ਸਾਨੂੰ ਮੰਨ ਲੈਣੀ ਚਾਹੀਦੀ ਆ। ਜਿਹੜਾ ਸਭ ਸਾਡਾ ਸਾਥੀ ਬੈਠਾ, ਇਹਦੇ ਸਾਰੇ ਸਾਥੀ ਨੇ ਗੱਲ ਕਰ ਲਈ। ਜਦੋਂ ਪਿੰਡ ਦੇ ਵਿੱਚੋਂ ਪਿੰਡ ਦੇ ਲੋਕੇ ਮੰਨ ਲੈਣ ਵੀ ਸਾਡਾ ਵਧੀਆ ਅਧਿਆਪਕ ਹੈ ਇਹ, ਹੋਰ ਕਿਸੇ ਚੀਜ਼ ਸਰਟੀਫਿਕੇਟ ਦੀ ਲੋੜ ਨਹੀਂ ਹੁੰਦੀ। ਜਦੋਂ ਬੱਚੇ ਦੇ ਮਾਪੇ ਮੰਨ ਲੈਣ ਵੀ ਸਾਡਾ ਅਧਿਆਪਕ ਵਧੀਆ। ਜਦੋਂ ਸਾਥੀ ਦਾ ਡੈਪੂਟੇਸ਼ਨ ਹੋਇਆ, ਸਾਰੇ ਪਿੰਡ ਨੇ ਇਕੱਠੇ ਹੋ ਕੇ ਸਕੂਲ ਬੰਦ ਕੀਤਾ ਲਗਾਤਾਰ। ਡੀਓ ਕੋਲੇ ਆਏ, ਡੀਸੀ ਕੋਲੇ ਆਏ, ਉਹਨਾਂ ਨੇ ਆਪਣੀ ਗੱਲ ਰੱਖੀ, ਸੜਕ ਜਾਮ ਕਰਕੇ ਰੱਖੀ ਉੱਥੇ। ਜਦੋਂ ਡੀਓ ਨੇ ਕਹਿ ਤਾ ਨਾ ਵੀ ਇਸ ਨੂੰ ਡੈਪੂਟੇਸ਼ਨ ਦਾ ਭਾਵੇਂ ਸਰਕਾਰ ਨੇ ਤਾਂ ਕਰਤਾ, ਅਸੀਂ ਚਿੱਠੀ ਵੀ ਬੀਪੀਓ ਦਫ਼ਤਰ ਨੂੰ ਭੇਜਤੀ, ਪਰ ਰਿਲੀਵ ਨਹੀਂ ਕਰਦੇ ਸੀ। ਫਿਰ ਜਾ ਕੇ ਸਕੂਲ ਮੇਰੇ ਖਿਆਲ ਖੁੱਲਿਆ ਤੇ ਨਹੀਂ ਸਕੂਲ ਉਹਨਾਂ ਦਿਨ ਉਹਨਾਂ ਨੇ ਪਿੰਡ ਵਾਲਿਆਂ ਨੇ ਸਾਥੀ ਨੇ ਬੰਦ ਕਰਕੇ ਰੱਖਿਆ। ਇਸ ਕਰਕੇ ਅਧਿਆਪਕ ਦੀ ਜਿਹੜਾ ਅਵਾਰਡ ਆ, ਉਹ ਜਿੱਥੇ ਬੱਚੇ ਪੜ੍ਹਦੇ ਨੇ ਉਹ ਅਵਾਰਡ ਆ ਸਾਡਾ, ਜਾਂ ਜਿਹੜੇ ਅਸੀਂ ਪਿੰਡ 'ਚ ਕੰਮ ਕਰਦੇ ਸਾਡੇ ਵਾਸਤੇ ਉਹ ਅਵਾਰਡ ਆ। ਉਹ ਅਵਾਰਡ ਸਾਡੇ ਸਾਥੀ ਸਰਵਿਸ ਦੇ ਕੋਲ ਹੈਗਾ। ਜੇ ਇੱਥੋਂ ਦਾ ਪ੍ਰਸ਼ਾਸਨ ਕਿਤੇ ਫਿਰ ਵੀ ਧੱਕਾ ਕਰੂਗਾ ਜਾਂ ਇੱਥੋਂ ਰਿਲੀਵ ਕਰਨ ਦੀ ਕੋਸ਼ਿਸ਼ ਕਰਨਗੇ ਜਾਂ ਤਾਂ ਉਹ ਜੇ ਸਾਨੂੰ ਲੱਗਦਾ ਹੁੰਦਾ ਨਾ ਕਈ ਵਾਰੀ ਜਿਹੜੇ ਬੰਦੇ ਨੇ ਤਾਹਾਂ ਤੋਂ ਬਾਂਹ ਮਰੋੜ ਕੇ ਤਾਂ ਡੈਪੂਟੇਸ਼ਨ ਕਰਵਾਇਆ, ਉਹ ਕੋਈ ਛੋਟਾ ਬੰਦਾ ਤਾਂ ਹੋਣਾ ਨਹੀਂ। ਨਹੀਂ ਐ ਡੈਪੂਟੇਸ਼ਨ ਦਾ ਆਮ ਹਾਲਾਤਾਂ 'ਚ ਤਾਂ ਹੁੰਦਾ ਨਹੀਂ ਨਾ। ਉਹ ਕੱਲ੍ਹ ਨੂੰ ਇਹ ਪ੍ਰੈਸ਼ਰ ਵੀ ਬਣਾ ਸਕਦਾ ਵੀ ਇਹਨੂੰ ਰਿਲੀਵ ਕਰੋ, ਇਹਨੂੰ ਪਠਾਨਕੋਟ ਭੇਜੋ। ਪਹਿਲਾਂ ਵੀ ਇਹੋ ਜਿਹੇ ਕੇਸ ਹੁੰਦੇ ਰਹੇ ਆ ਤੇ ਜਦੋਂ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਪਰ ਇਹ ਗੱਲ ਆਪਾਂ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅਧਿਆਪਕ ਏਕਤਾ, ਜੇ ਆਪਾਂ ਅਧਿਆਪਕ ਜੇ ਸਹੀ ਅਧਿਆਪਕ ਆਪਣਾ, ਗਲਤ ਅਧਿਆਪਕ ਦੇ ਨਾਲ ਨਹੀਂ, ਜੇ ਕੋਈ ਸਾਥੀ ਸਾਡਾ ਕੰਮ ਕਾਰ ਉਹਦਾ ਵਧੀਆ, ਆਚਰਣ ਵਧੀਆ, ਆ ਪੜ੍ਹਾਈ ਦੇ ਪੱਖ ਤੋਂ ਵਧੀਆ ਵਿੱਚ ਰਿਹਾ ਲਗਾਤਾਰ, ਉਹ ਜੋ ਉਹਦੇ ਨਾਲ ਧੱਕੇਸ਼ਾਹੀ ਹੁੰਦੀ ਆ, ਉਹ ਇਕੱਲੇ ਸਰਵਿਸ ਨਾਲ ਧੱਕੇਸ਼ਾਹੀ ਨਹੀਂ, ਪਰ ਉਹ ਸਾਡੇ ਸਾਰਿਆਂ ਨਾਲ ਧੱਕੇਸ਼ਾਹੀ ਆ। ਉਹਦੇ ਵਾਸਤੇ ਸਾਨੂੰ ਲਗਾਤਾਰ ਫਿਰ ਹਰੇਕ ਪੱਖ ਤੋਂ ਇਹ ਸਾਥੀ ਦੇ ਨਾਲ ਖੜ੍ਹਨਾ ਚਾਹੀਦਾ। ਜਦੋਂ ਵੀ ਕੋਈ ਕਾਲ ਆਊਗੀ, ਉੱਥੇ ਆਪਾਂ ਪਹੁੰਚੀਏ ਤਾਂ ਕਿ ਇਹ ਸਾਥੀ ਨੂੰ ਜਿਹੜਾ ਇਨਸਾਫ ਆ ਉਹ ਮਿਲ ਸਕੇ। ਉਹਦੇ ਲਈ ਆਪਾਂ ਪੂਰੇ ਸਾਰਿਆਂ ਨੇ ਲਗਾਤਾਰ ਯਤਨ ਕਰਨੇ ਆ। ਉਂਝ ਸਾਥੀਓ ਗੱਲ ਇਹ ਆ, ਜਦੋਂ ਦੀਆਂ ਦਿੱਲੀ ਦੀਆਂ ਚੋਣਾਂ ਹੋਈਆਂ ਨੇ, ਅੱਜ ਤੁਸੀਂ ਨਵੀਆਂ ਚੀਜ਼ਾਂ ਦੇਖੋ, ਉਹ ਜਿਹੜੇ ਸਾਰੇ ਉਧਰ ਵਿਹਲੇ ਹੋਏ ਸੀ, ਜਿਹੜੇ ਉਹਨਾਂ ਦੇ ਲੀਡਰ ਸਾਰੇ, ਉਹ ਇੱਕ ਸਿਸੋਦੀਆ ਉਧਰ ਸਿੱਖਿਆ ਮੰਤਰੀ ਹੁੰਦਾ ਸੀ, ਹੋਰ ਵੀ ਜਿਹੜੇ ਸਾਰੇ ਉਧਰੋਂ ਵਿਹਲੇ ਹੋ ਗਏ, ਉਹਨਾਂ ਦਾ ਰੋਜ਼ਗਾਰ ਉੱਥੇ ਕੰਮ ਖਤਮ ਹੋ ਗਿਆ। ਉਹ ਹੁਣ ਇੱਥੋਂ ਵਾਲੇ ਜਿਹੜੇ ਕੈਂਪ ਨੇ, ਪ੍ਰਾਇਮਰੀ ਵਾਲੇ ਕੈਂਪ ਚੈੱਕ ਕਰਦੇ ਫਿਰਦੇ ਆ ਸਕੂਲਾਂ ਦੇ ਵਿੱਚ, ਸਕੂਲ ਚੈੱਕ ਕਰਦੇ ਫਿਰਦੇ ਆ।
ਇਸੇ ਗੱਲ ਨੂੰ ਸਾਨੂੰ ਠੱਲ੍ਹ ਪਾਉਣੀ ਪਊਗੀ, ਕਿਉਂਕਿ ਦਿੱਲੀ ਮਾਡਲ ਤਾਂ ਉਹਨਾਂ ਦਾ ਫੇਲ ਕਰਤਾ ਦਿੱਲੀ ਦੇ ਲੋਕਾਂ ਨੇ। ਜੇ ਦਿੱਲੀ ਮਾਡਲ ਉਹਨਾਂ ਦਾ ਕਾਮਯਾਬ ਹੁੰਦਾ, ਦਿੱਲੀ ਵਾਲੇ ਲੋਕਾਂ ਨੂੰ ਜਿਤਾ ਦਿੰਦੇ ਫਿਰ ਤਾਂ ਫਿਰ ਮੰਨ ਲੈਂਦੇ। ਦਿੱਲੀ ਮਾਡਲ ਕਹਿ ਕੇ ਪੰਜਾਬ 'ਚ ਆਉਂਦੇ ਰਹੇ ਆ। ਪੰਜਾਬ ਵਾਲੇ ਲੋਕਾਂ ਨੇ ਗਲਤੀ ਕਰ ਲਈ ਇੱਕ ਵਾਰੀ ਉਹਨਾਂ ਨੂੰ ਜਿਤਾ ਕੇ। ਪੰਜਾਬ ਦੇ ਉਹ ਜਿਹੜੇ ਲੀਡਰ, ਦਿੱਲੀ ਦੇ ਲੀਡਰ ਸੀ, ਪਹਿਲਾਂ ਪੰਜਾਬ ਦੀ ਪੂਰੀ ਸਿਆਸਤ ਦਿੱਲੀ ਦੀ ਸਿਆਸਤ ਦੇ ਖਿਲਾਫ ਰਹੀ ਆ। ਪੰਜਾਬ ਦਾ ਅਸੀਂ ਮੰਨਦੇ ਹਾਂ, ਪੰਜਾਬ ਦਾ ਇੱਕ ਸਿੱਖਿਆ ਦਾ ਆਪਦਾ ਢਾਂਚਾ ਹੋਣਾ ਚਾਹੀਦਾ, ਇੱਥੋਂ ਦਾ ਸਿੱਖਿਆ ਦਾ ਆਪਦਾ ਸਿਲੇਬਸ ਹੋਣਾ ਚਾਹੀਦਾ, ਇੱਥੋਂ ਦੇ ਅਧਿਆਪਕਾਂ ਦਾ ਇੱਕ ਆਪਣਾ ਕੰਮ ਕਰਨ ਦਾ ਤਰੀਕਾ ਇੱਥੋਂ ਦੇ ਸਿਸਟਮ ਮੁਤਾਬਕ ਹੋਣਾ ਚਾਹੀਦਾ। ਜੇ ਦਿੱਲੀ ਵਾਲੇ ਇਸ ਤਰ੍ਹਾਂ ਦਖਲਅੰਦਾਜ਼ੀ ਲਗਾਤਾਰ ਕਰਨਗੇ, ਸਾਨੂੰ ਉਹਦਾ ਵਿਰੋਧ ਕਰਨ ਵਾਸਤੇ ਲਗਾਤਾਰ ਤਿਆਰ ਕਰਨਾ ਚਾਹੀਦਾ, ਤਿਆਰ ਰਹਿਣਾ ਚਾਹੀਦਾ। ਅੱਜ ਜਿਹੜਾ ਸਿਸੋਦੀਆ ਪਹਿਲਾਂ ਸਕੂਲਾਂ 'ਚ ਗਿਆ ਸੀ, ਅੱਜ ਕੈਂਪ ਚੈੱਕ ਕਰਦੇ ਫਿਰ- ਕਰਦੇ ਫਿਰ- ਕਰਦੇ ਫਿਰਦੇ ਤਰਨ ਤਾਰਨ, ਕੱਲ੍ਹ ਹੋਰ ਸਕੂਲਾਂ 'ਚ ਆਉਣਗੇ। ਇਸ ਕਰਕੇ ਇਹ ਰਾਜਨੀਤਿਕ ਦਖਲਅੰਦਾਜ਼ੀ ਜਿਹੜੀ ਸਿੱਖਿਆ ਵਿਭਾਗ ਦੇ ਵਿੱਚ ਆ, ਸਿੱਖਿਆ ਸਿਸਟਮ ਦੇ ਵਿੱਚ, ਇਹਦੇ ਖਿਲਾਫ ਸਾਨੂੰ ਲਗਾਤਾਰ ਵਿਚਰਨਾ ਚਾਹੀਦਾ ਤੇ ਨਹੀਂ ਸੜਕਾਂ ਤੇ ਲਗਾਤਾਰ ਜਿਹੜੀ ਇਹਦਾ ਵਿਰੋਧ ਆ ਸਾਨੂੰ ਕਰਨਾ ਚਾਹੀਦਾ। ਤੇ ਆਦਰਸ਼ ਸਕੂਲ ਵਾਲਾ ਮਸਲਾ ਜਾਂ ਹੋਰ ਜਿਹੜੇ ਸਾਡੇ ਅਧਿਆਪਕਾਂ ਦੇ ਜਾਂ ਮੁਲਾਜ਼ਮਾਂ ਦੇ ਮਸਲੇ ਨੇ, ਤਰੱਕੀਆਂ ਦੇ ਮਸਲੇ ਨੇ ਜਾਂ ਹੋਰ ਜਿਹੜੇ ਮਸਲੇ ਨੇ, ਉਹਦੇ ਵਾਸਤੇ ਜ- ਲਗਾਤਾਰ ਜਥੇਬੰਦਕ ਸੰਘਰਸ਼ ਨੇ ਜਿਹੜੇ ਚੱਲ ਰਹੇ ਨੇ, ਉਹਦੇ ਵਿੱਚ ਜਦੋਂ ਵੀ ਕੋਈ ਕਾਲ ਆਉਂਦੀ ਆ ਆਉਣ ਵਾਲੇ ਸਮੇਂ ਦੇ ਵਿੱਚ, ਉਹਦੇ ਆਪਾਂ ਲਗਾਤਾਰ ਜ਼ਰੂਰ ਹਿੱਸੇਦਾਰ ਬਣੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਪਣੀਆਂ ਮੰਗਾਂ ਮਸਲੇ ਨੇ, ਆਰਥਿਕ ਤੌਰ ਤੇ ਆਪਾਂ ਬਹੁਤ ਪਛੜੇ ਹੋਏ ਆ, ਸਾਡੇ ਲੱਖਾਂ ਰੁਪਏ ਸਰਕਾਰ ਵੱਲ ਪਏ ਨੇ, ਹਜ਼ਾਰਾਂ ਰੁਪਏ ਅਸੀਂ ਤਨਖਾਹ ਘੱਟ ਲੈ ਰਹੇ ਹਾਂ। ਇਹਦੇ ਲਈ ਸਾਨੂੰ ਲਗਾਤਾਰ ਯਤਨ ਕਰਨਾ ਚਾਹੀਦਾ। ਸਾਡੇ ਪ੍ਰਮੋਸ਼ਨਾਂ ਦੇ ਮਸਲੇ ਨੇ, ਸਾਥੀ ਇੱਥੇ ਬਹੁਤ ਬੈਠੇ, ਪ੍ਰਮੋਸ਼ਨਾਂ ਉਹਨਾਂ ਦੇ ਹੋ ਗਈਆਂ, ਪ੍ਰਮੋਸ਼ਨਾਂ ਉਹਨਾਂ ਨੂੰ ਕਰਕੇ ਦੂਜੇ ਚਾਰ ਚਾਰ ਜ਼ਿਲ੍ਹੇ ਟਪਾ ਤੇ ਸਾਥੀ ਨੂੰ ਜੁਆਇਨ ਨਹੀਂ ਕਰ ਰਹੇ ਹੋ। ਕਿਉਂ ਜੁਆਇਨ ਕਰ? ਘਰ ਬਾਰ ਛੱਡ ਕੇ ਉਹਨੂੰ ਬਾਹਰ ਬਾਹਰ ਦੂਰ ਦੁਰਾਡੇ ਭੇਜਿਆ ਜਾ ਰਿਹਾ। ਪ੍ਰਮੋਸ਼ਨਾਂ ਲੋਕ ਛੱਡ ਰਹੇ ਨੇ, ਅੱਠ ਹਜ਼ਾਰ ਬੰਦਾ ਪ੍ਰਮੋਸ਼ਨ ਛੱਡ ਕੇ ਲੈਕਚਰਰ ਬਣਨਾ ਜਿਹੜਾ ਮਾਸਟਰ ਕੇਡਰ ਤੋਂ ਬਣਿਆ। ਈਟੀਟੀ ਤੋਂ ਥੋੜ੍ਹੇ ਬੰਦੇ ਪ੍ਰਮੋਟ ਕੀਤੇ, ਕਿੰਨੇ ਕਿੰਨੇ ਸਾਲ ਹੋ ਗਏ ਪ੍ਰਮੋਸ਼ਨ ਨਹੀਂ ਕੀਤੀਆਂ। ਇਹ ਵਿਭਾਗ ਨਾਲ ਲਗਾਤਾਰ ਚੱਲਣ ਵਾਲੀ ਲੜਾਈ ਆ, ਜਿਹਦੇ ਖਿਲਾਫ ਲਗਾਤਾਰ ਜਿਹੜੀਆਂ ਲੜਾਈਆਂ ਚੱਲ ਰਹੀਆਂ ਨੇ, ਉਹਦੇ ਵਾਸਤੇ ਵੀ ਸਾਨੂੰ ਲਗਾਤਾਰ ਆਉਣ ਵਾਲੇ ਦਿਨਾਂ ਦੇ ਵਿੱਚ ਤਿਆਰ ਰਹਿਣਾ ਚਾਹੀਦਾ। ਆਹ ਤਨਖਾਹ ਡੀਓ ਦਫ਼ਤਰ ਦੇ ਵਿੱਚੋਂ ਜਦੋਂ ਇਹ ਜਿਹੜੀ ਧੱਕੇਸ਼ਾਹੀ ਹੋਈ ਆ, ਇਹ ਆਪਾਂ ਫਿਰ ਕਹਿ ਕੇ ਚੱਲੇ ਆ ਵੀ ਡੀਓ ਦਫ਼ਤਰ ਦੀ ਨਲਾਇਕੀ ਕਰਕੇ ਹੋਈ ਆ, ਇੱਥੋਂ ਦੇ ਕਲਰਕਾਂ ਦੀ ਨਲਾਇਕੀ ਕਰਕੇ ਹੋਈ ਆ, ਇੱਥੋਂ ਦੇ ਅਧਿਕਾ- ਅਧਿਕਾਰੀਆਂ ਦੀ ਨਲਾਇਕੀ ਕਰਕੇ ਹੋਈ ਆ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਜਿਹੇ ਫਿਰ ਕਿਤੇ ਹਾਲਾਤ ਬਣਦੇ ਨੇ, ਫਰਵਰੀ ਵਾਲੀ ਤਨਖਾਹ ਵੀ ਆਉਣੀ ਆ, ਤਾਂ ਆਪਾਂ ਨੂੰ ਫਿਰ ਤਿੱਖੇ ਸੰਘਰਸ਼ ਵਾਸਤੇ ਤਿਆਰ ਰਹਿਣਾ ਚਾਹੀਦਾ। ਅੱਜ ਜਿਹੜਾ ਮੈਨੂੰ ਇਹ ਲੱਗਦਾ ਵੀ ਤਿੰਨ ਵਜੇ ਢਾਈ ਪੌਣੇ ਤਿੰਨ ਵਜੇ ਉਹਦੇ ਮੈਂ ਇਹਦੇ ਕੋਲ ਬਜਟ ਆ, ਉਹ ਪਾਉਣ ਲੱਗੇ, ਉਹਦੇ ਕਰਕੇ ਜਿਹੜੀ ਆ ਠੀਕ ਆ ਬਜਟ ਆ ਗਿਆ, ਚੰਗੀ ਗੱਲ ਆ, ਅਸੀਂ ਤਾਂ ਕਹਿਣਾ ਆਉਣਾ ਚਾਹੀਦਾ ਸੀਗਾ, ਪਹਿਲਾਂ ਆਉਣਾ ਚਾਹੀਦਾ ਸੀ। ਤੇ ਅਗਲੇ ਬਜਟ ਦਾ ਫਿਰ ਇਹਨੂੰ ਪ੍ਰਬੰਧ ਕਰਨਾ ਚਾਹੀਦਾ ਕਿ ਫਰਵਰੀ ਦਾ ਮਹੀਨਾ ਫਿਰ ਉਹ ਆ ਗਿਆ, ਉਹਦੇ ਦਿਨ ਵੀ ਥੋੜ੍ਹੇ ਨੇ, ਇਹਨਾਂ ਕੋਲ ਬਜਟ ਉਹਦਾ ਵੀ ਹੈ ਨਹੀਂ। ਤੇ ਇਸ ਕਰਕੇ ਟੁੱਟਵਾਂ ਬਜਟ ਕਿਉਂ ਆਉਂਦਾ? ਸਾਰੇ ਸਾਲ ਦਾ ਬਜਟ ਸਾਰੇ ਮੈਨੂੰ ਲੱਗਦਾ ਪਹਿਲਾਂ ਆਉਂਦਾ ਰਿਹਾ, ਹੁਣ ਮਹੀਨੇ ਦੋ ਦੋ ਮਹੀਨੇ ਦਾ ਬਜਟ ਜਾਂ ਮੰਗਦੇ, ਇਹ ਵੀ ਗੱਲ ਗਲਤ ਆ। ਸਰਕਾਰ ਤੋਂ ਸਾਨੂੰ ਮੰਗ ਕਰਨੀ ਚਾਹੀਦੀ ਵੀ ਸਾਰੇ ਸਾਲ ਦਾ ਇੱਕ ਬਜਟ ਇਕੱਠਾ ਜਾਰੀ ਹੋਣਾ ਚਾਹੀਦਾ। ਤੇ ਇਸ ਕਰਕੇ ਸਾਰੇ ਸਾਥੀ ਆਏ, ਬਹੁਤ ਧੰਨਵਾਦ। ਸਾਰੇ ਸਾਥੀ ਬੈਠ ਜਾਓ ਪੰਜ ਸੱਤ ਮਿੰਟ, ਸਾਰੇ ਜਿਹੜੇ ਖੜੇ ਸਾਥੀ ਵਧੀਆ ਲੱਗਦਾ ਬੈਠ ਬੈਠੋ। ਤੇ ਇੱਕ ਸਾਥੀ ਬੁਲਾ ਦਿੰਦੇ।